ਇਹ ਰੈਲੀ ਦਾ ਮੁੱਖ ਮਕਸਦ ਇਹੀ ਹੈ ਜੀ ਵੀ ਜਿਹੜਾ ਇਹਨਾਂ ਨੇ ਆਪਣੇ ਨਾਲ ਵਾਅਦੇ ਕਰੇ ਸੀਗੇ ਇਹ ਸੈਂਟਰ ਸਰਕਾਰ ਨੇ, ਉਹ ਆਪਣਾ ਕੋਈ ਵਾਅਦਾ ਪੂਰਾ ਨਹੀਂ ਕੀਤਾ।
ਜੀ। ਜੀ।
ਜਿਵੇਂ ਕਿ ਉੱਥੇ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ। ਉਦੋਂ ਕਹਿੰਦੇ ਸੀ ਨੌਕਰੀਆਂ ਦੇਵਾਂਗੇ, ਉਹ ਨਹੀਂ ਦਿੱਤੀਆਂ ਗਈਆਂ। ਤੇ ਇਹਨਾਂ ਨੇ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਤੇ ਪਿਛਲੇ ਦੋ ਕੁ ਮਹੀਨਿਆਂ ਪਹਿਲਾਂ ਵੀ ਅਸੀਂ ਇਹਨਾਂ ਨੂੰ ਯਾਦ ਕਰਾਇਆ ਸੀ ਚੰਡੀਗੜ੍ਹ ਦੇ ਵਿੱਚ।
ਜੀ।
ਚੰਡੀਗੜ੍ਹ ਦੇ ਵਿੱਚ ਐਸਕੇਐਮ ਦੀ ਮੀਟਿੰਗ ਸੀ ਤੇ ਉਦੋਂ ਇਹ ਇਹਨਾਂ ਨੂੰ ਸ- ਆਪਣੀ ਪੰਜਾਬ ਸਰਕਾਰ ਨੂੰ ਵੀ ਤੇ ਸੈਂਟਰ ਸਰਕਾਰ ਨੂੰ ਵੀ ਜਿਹੜੀਆਂ ਇਹਨਾਂ ਦੀਆਂ ਮੰਗਾਂ ਇਹਨਾਂ ਨੇ ਮੰਨੀਆਂ ਸੀ, ਉਹ ਇਹਨਾਂ ਨੂੰ ਉੱਥੇ ਯਾਦ ਕਰਵਾ ਕੇ ਆਏ ਸੀ। ਅੱਜ ਫੇਰ ਅਸੀਂ ਸ਼ੁਰੂਆਤ ਦੁਬਾਰੇ ਕਰ ਰਹੇ ਹਾਂ। ਜਾਂ ਲੋਕ ਕਿਸਾਨ ਯੂਨੀਅਨ ਨਾਲ ਜੁੜ ਰਹੇ ਹੈ ਤੇ ਮੈਂ ਮੁੱਖ ਅਪੀਲ ਕਰਦਾ ਕਿਸਾਨਾਂ ਦੇ ਪੁੱਤਾਂ ਨੂੰ, ਕਿਸਾਨਾਂ ਨੂੰ ਵੀ ਜਿਹੜੀਆਂ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਕਿਸਾਨ ਯੂਨੀਅਨਾਂ ਦੇ ਨਾਲ ਜੁੜੋ, ਤਾਂ ਕਿ ਕਿਸਾਨ ਹੀ ਦੇਸ਼ ਨੂੰ ਬਚਾਊਗਾ। ਕਿਸਾਨ ਦੇਸ਼ ਦਾ ਅੰਨਦਾਤਾ ਹੈ, ਕਿਸਾਨ ਦੇਸ਼ ਦਾ ਰਾਖਾ ਹੈ ਤੇ ਕਿਸਾਨ ਨੇ ਹੀ ਅੰਨ ਪੈਦਾ ਕੀਤਾ।
ਜੀ ਪਹਿਲਾਂ ਉਹ ਉਹੀ ਜਾਊ ਲੰਮਾ ਦੁਬਾਰੇ ਫੇਰ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਇਹਨਾਂ ਨੇ। ਅਸੀਂ ਪਹਿਲਾਂ ਤੇਰਾਂ ਚੌਦਾਂ ਮਹੀਨੇ ਦਿੱਲੀ ਲਾ ਕੇ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ ਵੀ ਤੁਹਾਨੂੰ ਇਹ ਮੰਗਾਂ ਤੁਹਾਨੂੰ ਸਾਰੇ ਮੰਗ ਲਏ ਅਸੀਂ ਤੇ ਤੁਸੀਂ ਇਸ ਤੁਸੀਂ ਉਹ ਕਰੋ। ਇਹ ਤਾਂ ਮੰਗ ਸਾਡੀ ਮੰਨਣੀ ਸੀਗੀ, ਉਹ ਵੀ ਸਾਡੀ ਨਹੀਂ ਉਹ ਉਹਨਾਂ ਨੇ ਕਰੀ ਮਨਜ਼ੂਰ। ਤੇ ਜੇ ਸਾਡੀਆਂ ਮੰਗਾਂ ਨਾ ਮੰਨੀਆਂ, ਅਸੀਂ ਦੁਬਾਰੇ ਫੇਰ ਹੀ ਸੰਘਰਸ਼ ਬਾਰੇ।
Sarup Singh Rama, general secretary Punjab Bharat Kissan Lakhowal Tikait.
ਇਹ tractor ਪਰੇਡ ਕੀਤੀ ਜਾ ਰਹੀ ਹੈ, ਕੀ ਮਕਸਦ ਹੈ?
ਜਿਹੜੀ ਅੱਜ ਅਸੀਂ tractor ਪਰੇਡ ਕਰ ਰਹੇ ਹਾਂ, ਇਹ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈ ਔਰ ਪੂਰੇ ਦੇਸ਼ ਦੇ ਵਿੱਚ ਪੰਜ ਸੌ ਜ਼ਿਲ੍ਹਿਆਂ ਦੇ ਵਿੱਚ ਇਹ ਕੀਤੀ ਜਾ ਰਹੀ ਹੈ, ਬਲਾਕਾਂ ਪੱਧਰ ਤੇ ਵੀ ਕੀਤੀ ਜਾ ਰਹੀ ਹੈ, ਕਸਬਿਆਂ 'ਚ ਵੀ ਕੀਤੀ ਜਾ ਰਹੀ ਹੈ। ਇਹਦਾ ਮੁੱਖ ਮਕਸਦ ਇਹ ਹੈ ਵੀ ਸਾਡਾ ਛੱਬੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਕਿਸਾਨ ਆਗੂਆਂ ਦੇ ਪਰਚੇ ਦਰਜ ਵੀ ਕੀਤੇ ਸੀ ਉਦੋਂ, ਜਦੋਂ ਦਿੱਲੀ ਦੇ ਵਿੱਚ ਅਸੀਂ ਇਹ ਅੰਦੋਲਨ ਕੀਤਾ ਸੀ। ਉਦੋਂ ਇਹ ਸਾਡੀ ਕੇਂਦਰ ਸਰਕਾਰ ਨਾਲ ਸਹਿਮਤੀ ਵੀ ਬਣੀ ਸੀ ਵੀ ਤੁਹਾਡੀ ਅਸੀਂ ਮੰਗਾਂ ਮਤਲਬ ਲਾਗੂ ਕਰਾਂਗੇ ਤੇ ਤੁਸੀਂ ਧਰਨਾ ਸਮਾਪਤ ਕਰ ਦਿਓ। ਉਦੋਂ ਤਿੰਨ ਕਾਲੇ ਕਾਨੂੰਨ ਤਾਂ ਵਾਪਸ ਲੈ ਲਏ ਸੀ ਕੇਂਦਰ ਸਰਕਾਰ ਨੇ, ਪਰ ਦੂਜੀਆਂ ਮੰਗਾਂ ਸਾਡੀ ਸਹਿਮਤੀ ਬਣਾਈ ਸੀ, ਆਗੂਆਂ ਨਾਲ ਮੀਟਿੰਗਾਂ ਕਰਾਂਗੇ, ਪਰ ਅਜੇ ਤੱਕ ਤਿੰਨ ਸਾਲ ਬੀਤ ਚੁੱਕੇ, ਕੋਈ ਮੀਟਿੰਗ ਨਹੀਂ ਕੀਤੀ। ਜਿਸ ਕਰਕੇ ਅਸੀਂ ਅੱਜ ਤਿਰੰਗੇ ਝੰਡੇ ਲਹਿਰਾ ਕੇ tractor ਪਰੇਡ ਕਰਕੇ ਉਹ ਅਸੀਂ ਉਹ ਜਿਹੜੀਆਂ ਮੰਗਾਂ ਰਹਿੰਦੀਆਂ ਉਹ ਲਾਗੂ ਕਰਾਉਣ ਲਈ ਔਰ ਉਹ ਚੇਤੇ ਕਰਾਉਣ ਲਈ ਕੇਂਦਰ ਸਰਕਾਰ ਨੂੰ ਇਹ tractor ਪਰੇਡ ਕੱਢ ਕੇ ਉਹਨਾਂ ਨੂੰ ਚੇਤੇ ਕਰਵਾ ਰਹੇ ਹਾਂ।
ਕਿੰਨਾ ਕੁ ਉਤਸ਼ਾਹ ਹੈ, ਕਿੰਨੇ ਕੁ ਕਿਸਾਨ ਨੇ?
ਦੇਖੋ ਜੀ, ਪੂਰਾ ਉਤਸ਼ਾਹ ਸਾਡਾ, ਪੂਰਾ ਜੋਸ਼ ਹੈ। ਪੂਰੇ ਸ਼ਾਂਤੀਪੂਰਵਕ ਅਸੀਂ ਸ਼ਹਿਰਾਂ ਵਿੱਚ, ਕਸਬਿਆਂ ਵਿੱਚ ਜਾਵਾਂਗੇ ਔਰ ਇਹ tractor ਪਰੇਡ ਕੱਢ ਕੇ ਅਸੀਂ ਮਤਲਬ ਕੇਂਦਰ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾ ਦਾਂਗੇ।
ਜੇ ਕੋਈ ਫੇਰ ਵੀ ਮੰਗ ਨਹੀਂ ਮੰਨਦੀ ਤਾਂ ਪਹਿਲਾਂ ਵਾਂਗੂ ਸੰਘਰਸ਼ ਕਿਸਾਨਾਂ ਦਾ ਹੋ ਸਕਦਾ ਹੈ?
ਨਹੀਂ ਨਹੀਂ, ਸਾਡੀਆਂ ਮੰਗਾਂ ਨਹੀਂ ਮੰਨ ਰਹੀ ਹੈ, ਉਹੀ ਅਸੀਂ ਅੱਜ ਚੇਤੇ ਕਰਾਉਣੇ ਆ। ਜੇ ਮੰਨੀਆਂ ਹੁੰਦੀਆਂ ਫਿਰ ਅਸੀਂ tractor ਪਰੇਡ ਨਹੀਂ ਕਰਦੇ ਸੀ, ਪਰ ਉਹੀ ਇਹਨੂੰ ਚੇਤੇ ਕਰਾਉਣੇ ਆ ਵੀ ਸਾਡੀਆਂ ਮੰਗਾਂ ਜਿਹੜੀਆਂ ਉਹ ਲਾਗੂ ਕਰ ਦਿਓ, ਨਹੀਂ ਆਹ tractor ਵੀ ਇੱਥੇ ਨੇ, ਕਿਸਾਨ ਵੀ ਇੱਥੇ ਨੇ, ਇਹਨਾਂ ਦਾ ਕਦੇ ਵੀ ਮੂੰਹ ਦਿੱਲੀ ਵੱਲ ਹੋ ਸਕਦਾ ਹੈ, ਇਹ ਆਪਦਾ ਕੇਂਦਰ ਸਰਕਾਰ ਸੋਚ ਲੇ।
ਕਿਸਾਨਾਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਨਹੀਂ ਜੀ, ਕਿਸਾਨਾਂ ਨੂੰ ਕਿਸਾਨ ਬਿਲਕੁਲ ਤਿਆਰ ਹੈ ਜੀ, ਕਿਸਾਨ ਤਿਆਰ ਹੈ, ਬਿਲਕੁਲ ਤਿਆਰ ਹੈ। ਜਦੋਂ ਮਰਜ਼ੀ ਅੰਦੋਲਨ ਹੋ ਜੇ ਤਾਂ ਕਿਸਾਨ ਪਹਿਲਾਂ ਵਾਂਗੂ ਵੱਧ ਚੜ੍ਹ ਕੇ ਹਿੱਸਾ ਲੈਣਗੇ, ਉਵੇਂ ਜਿਹਾ ਮਤਲਬ ਅੰਦੋਲਨ ਬਣੂਗਾ। ਪਰ ਕੇਂਦਰ ਸਰਕਾਰ ਨੂੰ ਅਸੀਂ ਫਿਰ ਚੇਤਾਵਨੀ ਦਿੰਦੇ ਹਾਂ ਵੀ ਆਹ ਅੱਜ ਵਾਲਾ ਪ੍ਰੋਗਰਾਮ ਦੇਖ ਕੇ ਤੇ ਤੁਸੀਂ ਆਪਣੇ ਆਪ ਬੈਠੇ ਏਸੀ ਦਫ਼ਤਰਾਂ 'ਚ ਸਾਡੀਆਂ ਮੰਗਾਂ ਲਾਗੂ ਕਰ ਦਿਓ।